ਲਓ ਜੀ, ਸਵਰਾਜ ਟਰੈਕਟਰਾਂ ਵਾਲੇ ਵਾਸਤੇ ਇੱਕ ਤੋਹਫਾ ਜੀ ਚੀਜ਼ ਲੈ ਕੇ ਆਇਆ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਬਹੁਤ ਹਰ ਬੰਦੇ ਕੋਲ ਜਿਹੜੇ ਕੋਲ ਪਾਵਰ ਸਟੀਅਰਿੰਗ ਟਰੈਕਟਰ ਆ ਨਾ, ਸਾਰੇ ਪਰੇਸ਼ਾਨ ਆ ਇਸ ਚੀਜ਼ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ ਉਹਦਾ ਸੋਲੂਸ਼ਨ ਕੱਢ ਕੇ ਲੈ ਕੇ ਆਏ ਆਪਾਂ ਫੇਰ ਤੋਂ ਇੱਕ। ਵੈਸੇ ਤੁਸੀਂ ਦੇਖ ਹੀ ਚੁੱਕੇ ਹੋਵੋਗੇ ਫਿੱਟ ਕਿਵੇਂ ਹੁੰਦਾ ਇਹ, ਤੇ ਆਪਾਂ ਫਿਰ ਵੀ ਸਮਝਾ ਦਿੰਦੇ ਆ। ਕਿਆ ਹੁੰਦਾ ਸੀਗਾ ਕਿ ਜਦ ਨਾ ਪਾਵਰ ਸਟੀਅਰਿੰਗ ਦੀਆਂ ਝੀਰੀਆਂ ਮਰ ਜਾਂਦੀਆਂ ਸੀਗੀਆਂ ਹਨਾ, ਇਹਦੇ ਵਿੱਚ ਕੋਈ ਕਾਟਰ ਕਢਾਉਂਦਾ ਸੀ, ਕੋਈ ਇਹਨੂੰ ਟਾਈਟ ਕਰਾਉਂਦਾ ਸੀ, ਵੀਹ ਸਿਆਪੇ ਕਰਦਾ ਸੀ, ਫਿਰ ਵੀ ਇਹ ਕਈ ਵਾਰੀ ਇੱਥੋਂ ਟੁੱਟ ਵੀ ਜਾਂਦਾ ਸੀਗਾ। ਉਹ ਤਾਂ ਤੁਸੀਂ ਦੇਖ ਸਕਦੇ ਹੋ, ਆ ਲਓ ਜੀ ਚੈੱਕ ਕਰੋ, ਇਹ ਹੋ ਗਿਆ ਤੁਹਾਡਾ ਜੈਕ ਪਾਵਰ ਸਟੀਅਰਿੰਗ ਵਾਲਾ, ਇਹ ਹੋ ਗਿਆ ਥੱਲੇ ਵਾਲਾ ਰਾਡ, ਇੱਥੇ ਫਿੱਟ ਹੋ ਜਾਂਦਾ। ਥੱਲੇ ਤੁਹਾਨੂੰ ਪਤਾ ਹੀ ਆ ਸਪਿੰਡਰਾਂ ਦੇ ਵਿੱਚ ਹੋਲ ਦਿੱਤੇ ਹੋਏ ਹੁੰਦੇ ਨੇ, ਉਰੇ ਫਿੱਟ ਹੋ ਜਾਂਦਾ ਇਹ ਪ੍ਰੋਜੈਕਟ। ਇਹ ਆਪਣੇ ਕੋਲ ਮਿਲ ਜੂਗਾ, ਆਲ ਇੰਡੀਆ ਆਪਣੇ ਕੋਲ ਡਿਲੀਵਰੀ ਆ ਇਸ ਚੀਜ਼ ਦੀ। ਜਿੱਥੇ ਵੀ ਬੈਠੇ ਹੋ ਤੁਸੀਂ, ਪਿੰਡ ਸ਼ਹਿਰ 'ਚ ਕਿਤੇ ਵੀ ਜਗ੍ਹਾ ਤੇ ਹੋ, ਤੁਹਾਡੇ ਕੋਲ ਪਹੁੰਚ ਮਿਲੂਗਾ ਇਹ ਪ੍ਰੋਜੈਕਟ। ਤੁਸੀਂ ਘਰੇ ਫਿੱਟ ਕਰ ਸਕਦੇ ਹੋ, ਕਿਤੇ ਲੈ ਕੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਉੱਪਰੋਂ ਐਂਡ ਖੋਲਣਾ ਤੁਸੀਂ, ਉਰੇ ਦੀ ਉਰੇ ਦੀ ਐਂਡ ਖੋਲਣਾ, ਸਿੱਧਾ ਉਰੇ ਪਾ ਦੇਣਾ, ਇੱਕ ਐਂਡ ਉਰੇ ਪਾ ਦੇਣਾ, ਦੋ ਨਟ ਖੋਲ ਕੇ ਥੱਲੇ ਚਾਰ ਨਟ ਲਾਣੇ ਆ, ਆਪੇ ਫਿੱਟ ਕਰ ਸਕਦੇ ਹੋ। ਪ੍ਰਾਈਸ ਰਹਿਣ ਵਾਲਾ ਪੱਚੀ ਸੌ ਰੁਪਏ, ਪੱਚੀ ਸੌ ਰੁਪਏ ਦੇ ਵਿੱਚ ਘਰੇ ਪਹੁੰਚ ਕਰ ਦਾਂਗੇ। ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸਵਰਾਜ ਵਾਲਿਓ ਸ਼ੇਅਰ ਕਰ ਦਿਓ ਜੀ, ਤੁਹਾਨੂੰ ਜ਼ਿਆਦਾ ਕਰਕੇ ਕਹਿੰਦੇ ਆ ਵੀ ਜ਼ਰੂਰ ਸ਼ੇਅਰ ਕਰਿਓ, ਇਹ ਚੀਜ਼ ਬਹੁਤ ਕੰਮ ਦੀ ਚੀਜ਼ ਆ। ਕੋਈ ਬੰਦਾ ਰਹਿ ਨਾ ਜਾਵੇ ਇਸ ਤੋਂ ਪਹਿਲਾਂ, ਨੁਕਸਾਨ ਹੋਵੇ, ਝੀਰੀਆਂ ਪਵਾਵੇ, ਸਪਿੰਡਲ ਖਰਾਬ ਕਰੇ, ਉਹ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਸੀਂ ਦੇਖ ਸਕਦੇ ਹੋ ਬਾਕੀ ਜੈਕ ਦੀ ਰਾਡ, ਜੇ ਇਕੱਲੇ ਆਹ ਬੋਲਟ ਵੀ ਚਾਹੀਦੇ ਆ, ਆਹ ਬੋਲਟ ਵੀ ਆਪਣੇ ਕੋਲ ਮਿਲ ਜਾਣਗੇ, ਸਾਰੇ ਕੁਝ ਜੈਨੂਅਨ ਮਿਲ ਜੂਗਾ। ਵੀਡੀਓ ਨੂੰ ਵੱਧ ਤੋਂ ਵੱਧ ਫੇਰ ਤੋਂ ਕਹੂੰਗਾ ਸ਼ੇਅਰ ਕਰਿਓ ਜੀ। ਧੰਨਵਾਦ ਜੀ।